ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ YouTube ਚੈਨਲ ਦੇਖ ਰਹੇ ਸਾਰੇ ਵੀਰਾਂ ਦਾ ਚੈਨਲ ਦੇ ਉੱਤੇ ਸਵਾਗਤ ਹੈ ਜੀ ਤੇ ਅੱਜ ਜੋ ਆਪਾਂ ਵੀਡੀਓ ਲੈ ਕੇ ਆਏ ਹਾਂ ਇਹ ਹੈਗੀ ਆ ਭੱਟਾ ਵਾਲੀ ਪੱਕ ਦੀ ਤੇ ਵੀਡੀਓ ਦੀ ਖਾਸ ਗੱਲ ਇਹ ਆ ਕਿ ਨਵੇਂ ਤਰੀਕੇ ਦੇ ਨਾਲ ਭੱਟ ਪਾਉਣੇ ਸਿਖਾਵਾਂਗੇ ਇਸ ਤੋਂ ਪਹਿਲਾਂ ਜਿਹੜੀ ਵੀਡੀਓ ਇਹ ਵਾਲੇ ਸਟਾਈਲ ਦੇ ਵਿੱਚ ਅਪਲੋਡ ਕੀਤੀ ਗਈ ਸੀ ਮਾਫੀ ਚਾਹੁੰਦੇ ਆ ਉਹਦੀ ਥੋੜੀ ਕੁਆਲਿਟੀ ਡਾਊਨ ਹੋਣ ਕਰਕੇ ਕਾਫੀ ਵੀਰਾਂ ਦੇ ਮੈਸੇਜ ਸੀਗੇ ਕਿ ਇਹ ਵੀਡੀਓ ਦੁਬਾਰਾ ਤੋਂ ਲਿਆਂਦੀ ਜਾਵੇ ਤੇ ਨਾਲ ਇੱਕ ਗੱਲ ਹੋਰ ਦੱਸ ਦਾਂ ਕਿ ਇਹ ਵੀਡੀਓ ਇਸ ਵਾਰ ਆਪਾਂ ਪੂਰੀ ਡਿਟੇਲ ਦੇ ਵਿੱਚ ਲੈ ਕੇ ਆਏ ਹਾਂ ਸਟਾਰਟਿੰਗ ਤੋਂ ਪੂਣੀ ਪੱਗ ਗੇਲੀ ਕਿੱਦਾਂ ਕਰਨੀ ਆ ਬੇਸ ਕਿੱਦਾਂ ਬਣਾਉਣਾ ਪੂਰੀ ਐਕਸਪਲੇਨੇਸ਼ਨ ਦੇ ਨਾਲ ਇਹ ਆਪਾਂ ਵੀਡੀਓ ਲੈ ਕੇ ਆਏ ਆਂ ਤੇ ਸਟਾਰਟਿੰਗ ਕਰਦੇ ਆਪਾਂ ਪੱਗ ਨੂੰ ਪਾਣੀ ਕਿੱਦਾਂ ਲਗਾਉਣਾ ਸਭ ਤੋਂ ਪਹਿਲਾਂ ਜਿਨ੍ਹਾਂ ਵੀ ਨਾ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਜਰੂਰ ਦਬਾ ਦਿਓ ਤੇ ਆਪਾਂ ਵੀਡੀਓ ਨੂੰ ਸਟਾਰਟ ਕਰਦੇ ਹਾਂ ਤੇ ਪਗ ਨੂੰ ਜਿਹੜਾ ਆਪਾਂ ਪਾਣੀ ਲਾਉਣਾ ਤਕਰੀਬਨ ਆਪਾਂ ਅੱਧੇ ਤੋਂ ਪੌਣਾ ਗਲਾਸ ਜਿਹੜਾ ਪਾਣੀ ਦਾ ਉਹ ਲਗਾਉਣਾ ਪਗ ਨੂੰ ਤੁਸੀਂ ਕਿਸੇ ਆਪਣੇ ਘਰ ਕਿਸੇ ਬੈੱਡ ਤੇ ਕਿਸੇ ਮੰਜੇ ਤੇ ਜਿੱਦਾਂ ਅਸੀਂ ਵਰਤੇ ਆ ਜਾਂ ਕਿਸੇ ਚੇਅਰ ਤੇ ਤੁਸੀਂ ਰੱਖ ਕੇ ਪਾਣੀ ਲਗਾਉਣਾ ਉਸ ਤੋਂ ਬਾਅਦ ਉਹਨੂੰ ਇਸ ਤਰੀਕੇ ਦੇ ਨਾਲ ਜਿੰਨਾ ਤੁਸੀਂ ਵੀਡੀਓ 'ਚ ਦੇਖਿਆ ਉਹਨੂੰ ਹੱਥਾਂ ਦੇ ਨਾਲ ਘੁੱਟਣਾ ਤਾਂ ਕਿ ਪਾਣੀ ਆ ਜਿਹੜਾ ਚੰਗੀ ਤਰ੍ਹਾਂ ਪੱਗ ਦੇ ਵਿੱਚ ਰਚ ਜੂਵੇ ਕਿਉਂਕਿ ਜਿਹੜੀ ਕਈ ਵਾਰ ਕੁਝ ਕੱਪੜੇ ਇਦਾਂ ਦੇ ਹੁੰਦੇ ਆ ਕਿ ਜਿਹਦੇ ਵਿੱਚ ਪਾਣੀ ਨਹੀਂ ਚੰਗੀ ਤਰ੍ਹਾਂ ਅੰਦਰ ਜਾਂਦਾ ਤਾਂ ਉਹਨੂੰ ਅੱਛੀ ਤਰ੍ਹਾਂ ਆਪਾਂ ਘੁੱਟ ਲੈਣਾ ਜਿਹਦੇ ਨਾਲ ਪਾਣੀ ਪੱਗ ਨੇ ਸੋਖ ਲੈਣਾ ਤੇ ਆਪਣੀ ਪੱਗ ਵਧੀਆ ਤਰੀਕੇ ਦੇ ਨਾਲ ਸੋਹਣੀ ਸਜਾਈ ਆਊਗੀ ਤੇ ਪੱਗ ਦੇ ਕੱਪੜੇ ਬਾਰੇ ਦੱਸ ਦਾਂ ਪੱਗ ਦੀ ਲੈਂਥ ਹੈਗੀ ਹੈ 7.5 ਮੀਟਰ ਤੇ ਪੱਗ ਦਾ ਜਿਹੜਾ ਕੱਪੜਾ ਉਹ ਹੈਗਾ ਰੂਬੀਆ ਬੈਲ ਦਾ ਸਟਾਰਟਿੰਗ ਪੁਣੀ ਤੋਂ ਇੱਕ ਪਾਸੇ ਤੁਸੀਂ ਕਿਸੇ ਡੋਰਨਾ ਬਨ੍ਹ ਸਕਦੇ ਹੋ ਕਿਸੇ ਵੀਰ ਨੂੰ ਆਪਣੇ ਘਰ ਦੇ ਕਿਸੇ ਮੈਂਬਰ ਨੂੰ ਫੜਾ ਸਕਦੇ ਇੱਕ ਕੋਨਾ ਤੇ ਦੋਨਾਂ ਸਾਈਡਾਂ ਤੋਂ ਦੋਨੇ ਭਲੇ ਅੰਦਰ ਕਰਨੇ ਆ ਕੁਝ ਵੀ ਲੋਕ ਕਹਿੰਦੇ ਆ ਕਿ ਤੈ ਵਾਲੀ ਪੁਣੀ ਉਹ ਦੱਸਦਾ ਕਿ ਸਭ ਤੋਂ ਜਿਹੜਾ ਸੌਖਾ ਤੇ ਜ਼ਿਆਦਾ ਵਰਤਿਆ ਜਾਣ ਵਾਲਾ ਤਰੀਕਾ ਉਹ ਹੈਗਾ ਸਿੰਪਲ ਪੁਣੀ ਦਾ ਜੋ ਹਰ ਇੱਕ ਆਪਾਂ ਕਰਦੇ ਆ ਕੋਈ ਵੀ ਤੁਸੀਂ ਸਟਾਈਲ ਬੰਨਦੇ ਹੋ ਸਿੰਪਲ ਪੁਣੀ ਕਰੋਗੇ ਜ਼ਿਆਦਾ ਸੌਖੀ ਆ ਐਸ ਕੰਪੇਅਰ ਟੂ ਜਿਹੜੀ ਆਪਾਂ ਤੇਲ ਲਗਾ ਕੇ ਪੁਣੀ ਕਰਦੇ ਆ ਤੇ ਬੱਟਾਂ ਦੀ ਜਿੱਥੇ ਗੱਲ ਦੱਸਦਾ ਇੱਕ ਗੱਲ ਇਸ ਵਿੱਚ ਖਾਸ ਕਰ ਰੱਖਣੀ ਆ ਕਟੋ-ਕਟ ਪੰਜ ਤੋਂ ਸੱਤ ਲੜ ਤੁਸੀਂ ਪੂਣੀ ਦੇ ਵਿੱਚੋਂ ਸਟਾਰਟਿੰਗ ਚੋਂ ਕੱਢਣੇ ਆ ਤੁਹਾਨੂੰ ਮੈਂ ਦੱਸ ਦਿੰਨਾ ਜਦੋਂ ਤੁਸੀਂ ਪੂਣੀ ਤੇ ਗੱਠ ਲਗਾ ਲਈ ਉਸ ਤੋਂ ਬਾਅਦ ਬਿਲਕੁਲ ਸਭ ਤੋਂ ਜਿਹੜਾ ਪਹਿਲਾ ਪੱਲਾ ਉਹ ਤੁਸੀਂ ਫੜਨਾ ਉਸ ਤੋਂ ਬਾਅਦ ਉਸੇ ਪੱਲੇ 'ਚ ਇੱਕ ਸਿੰਗਲ ਹੋਰ ਤੇ ਤੀਸਰਾ ਪੱਲਾ ਤੇ ਚੌਥਾ ਤੇ ਪੰਜ ਸਟਾਰਟਿੰਗ ਤੋਂ ਪੰਜ ਸੈਂਟਰ 'ਚ ਆ ਕੇ ਤੁਸੀਂ ਵਧਾ ਵੀ ਸਕਦੇ ਹੋ ਇਹਦੇ ਨਾਲ ਕੀ ਆ ਆਪਾਂ ਨੂੰ ਪੱਗ ਦੇ ਵਿੱਚ ਬਲ ਪਾਉਣ ਲਈ ਸੌਖਾ ਹੋ ਜਾਊਗਾ ਆਪਾਂ ਨੂੰ ਕਿਉਂਕਿ ਪੰਜ ਆਪਾਂ ਪਹਿਲੇ ਕੱਢ ਲਾਂਗੇ ਤੇ ਜਦੋਂ ਆਪਾਂ ਸੈਂਟਰ ਤੇ ਆਪਾਂ ਵੱਟ ਕੱਢਾਂਗੇ ਇੱਕ ਤੋਂ ਆਪਾਂ ਦੋ-ਦੋ ਕੱਢ ਕੇ ਵੀ ਪੰਜ ਤੋਂ 10 ਬਣਾਵਾਂਗੇ ਜਿੰਨੇ ਪੱਲੇ ਜ਼ਿਆਦਾ ਕੱਢੇ ਹੋਣਗੇ ਆਪਣੇ ਵੱਟ ਵਧੀਆ ਤਰੀਕੇ ਨਾਲ ਬਣਨਗੇ ਤੇ ਇਹ ਦੱਸਣਾ ਚਾਹਾਂਗੇ ਕੱਪੜਾ ਰੂਬੀਆ ਵਾਲੇ ਇਸ ਵਰਗੇ ਵਰਤਿਆ ਕੱਪੜਾ ਥੋੜਾ ਹੈਵੀ ਹੁੰਦਾ ਪੱਗ ਦੀ ਸ਼ੇਪ ਵਧੀਆ ਤਰੀਕੇ ਨਾਲ ਆ ਜਾਂਦੀ ਹੈ ਅਲੱਗ ਤੋਂ ਜ਼ਿਆਦਾ ਕਿ ਕੱਪੜਾ ਆਪਾਂ ਨੂੰ ਸਾਈਡ ਤੇ ਦੇਣ ਦੀ ਲੋੜ ਨਹੀਂ ਪੈਂਦੀ ਕਿਉਂਕਿ ਇਹ ਜਿਹੜਾ ਤਰੀਕਾ ਇਹ ਫੋਲਮੇ ਪੱਗ ਇਹਦੇ ਵਿੱਚ ਜ਼ਿਆਦਾ ਸੋਹਣੀ ਲੱਗਦੀ ਆ ਤੇ ਇਸੇ ਸ਼ੇਪ ਦੇ ਵਿੱਚ ਤੁਸੀਂ ਜਿਹੜੇ ਬਲ ਬਲ ਪਾ ਕੇ ਜਿਹੜਾ ਲਾਸਟ ਲੜਾ ਤੁਸੀਂ ਮੋੜ ਕੇ ਵੀ ਲਗਾ ਸਕਦੇ ਹੋ ਦੀ ਸਿੰਗਲ ਵੀ ਫਿਲਹਾਲ ਗੱਲ ਪੁਣੀ ਦੀ ਆ ਪੁਣੀ ਦਾ ਤੁਸੀਂ ਇਹ ਵਾਲਾ ਢੰਗ ਵਰਤੋਂ ਇਸ ਦਸਤਾਰ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਕਿਉਂਕਿ ਇੱਕ ਇਹ ਵਾਲੀ ਪੱਗ ਹੋਗੀ ਬਟ ਵਾਲੀ ਜਿਹੜੀ ਅੱਜ ਆਪਾਂ ਲੈ ਕੇ ਆਏ ਆ ਨਿਊ ਤਰੀਕੇ ਦੀ ਤੇ ਮੈਕਸਿਮਮ ਵੇਚ ਵਾਲੀ ਪੱਗ ਪੂਣੀ ਦੋਨਾਂ ਦੀ ਸੇਮ ਹੈ ਤੇ ਜਿਹੜਾ ਆਪਾਂ ਬੇਸ ਬੰਨਣਾ ਆਪਣੇ ਆਪਾਂ ਕਿਸਾ ਨੂੰ ਸਿਰ ਦੇ ਉੱਪਰ ਇੱਕ ਸਾਈਡ ਦੇ ਤੁਸੀਂ ਜੋੜਾ ਵੀ ਕਰ ਸਕਦੇ ਹੋ ਦੋਨਾਂ ਸਾਈਡਾਂ ਦੇ ਬੰਨ ਸਕਦੇ ਹੋ ਉੱਪਰਲੇ ਪਾਸੇ ਖਿਲਾੜ ਕੇ ਜੋੜੇ ਵਾਂਗੂ ਵੀ ਕਰ ਸਕਦੇ ਹੋ ਤੇ ਰਹੀ ਗੱਲ ਕਪੜਾ ਪਾਉਣ ਦੀ ਇਸ ਤੋਂ ਪਹਿਲਾਂ ਤੁਸੀਂ ਜਿਹੜੀ ਵੀਡੀਓ ਆਪਾਂ ਪਰਨੇ ਦੀ ਅਪਲੋਡ ਕੀਤੀ ਸੀ ਇੱਕ ਪਟਿਆਲਾ ਸ਼ਾਹੀ ਫੁੱਲ ਵੀ ਪੱਗ ਦੀ ਕਿ ਫੁੱਲ ਵਾਲ ਪੱਗ ਦੇ ਵਿੱਚ ਆਪਾਂ ਕਿਦਾਂ ਫਲਾਵਰਟ ਲਿਆਉਣੀ ਆ ਪੱਗ ਸਾਈਡ ਤੇ ਬੇਸ ਕੋਈ ਲੱਗ ਤੋਂ ਕਪੜਾ ਪਾਏ ਬਣਾ ਉਹਦੇ ਵਿੱਚ ਆਪਾਂ ਕੀ ਕੀਤਾ ਸੀ ਜਿਹੜਾ ਆਪਾਂ ਬੇਸ ਬਣਿਆ ਸੀ ਉਹਦੇ ਵਿੱਚ ਕੀ ਆਪਾਂ ਕਪੜਾ ਪਾਇਆ ਸੀਗਾ ਉਹ ਜਿਹੜਾ ਤਰੀਕਾ ਸੀ ਬਹੁਤ ਵੀਰਾਂ ਨੇ ਦੱਸਿਆ ਕਿ ਉਦਾਂ ਉਹਨਾਂ ਨੂੰ ਬਹੁਤ ਜ਼ਿਆਦਾ ਸੌਖਾ ਆ ਤਾਂ ਆਪਾਂ ਕੋਸ਼ਿਸ਼ ਕੀਤੀ ਆ ਇਸ ਵੀਡੀਓ ਦੇ ਵਿੱਚ ਵੀ ਉਹੀ ਤਰੀਕਾ ਆਪ ਜੀ ਦੇ ਸਾਹਮਣੇ ਲੈ ਕੇ ਆਉਣ ਦੀ ਕਿਉਂਕਿ ਜਿਆਦਾ ਪੋਜ਼ਿਟਿਵ ਰਿਜ਼ਲਟ ਸਾਨੂੰ ਕਮੈਂਟ ਆਏ ਨੇ ਕਾਲ ਵਗੈਰਾ ਆਉਂਦੀਆਂ ਨੇ ਯਾਨੀ ਕਿ ਉਹ ਵਾਲਾ ਜਿਹੜਾ ਤਰੀਕਾ ਵੈਸਟ ਸੀ ਕਿਉਂਕਿ ਕਾਰਨ ਇਹ ਸੀਗਾ ਕਿ ਜਦੋਂ ਆਪਾਂ ਕੱਪੜਾ ਦੂਸਰੇ ਜਾਂ ਤੀਸਰੇ ਲੜ ਦੇ ਬਾਅਦ ਪਾਉਂਦੇ ਸੀ ਇੱਕ ਆਪਾਂ ਤੈਹ ਲਗਾ ਕੇ ਨਹੀਂ ਪਾਉਂਦੇ ਕੁਝ ਵੀ ਜਾਂ ਕੀ ਹੈ ਜਦੋਂ ਆਪਾਂ ਪੌਣੇ ਲੜ ਨੂੰ ਆਪਾਂ ਕਮਾਉਨੇ ਆ ਕੁਝ ਵੀਰਾਂ ਦਾ ਕੱਪੜਾ ਇਕੱਠਾ ਹੋ ਜਾਂਦਾ ਕਿ ਇਆਂ ਵੀਰਾਂ ਦੇ ਜਿਹੜੇ ਕੰਨ ਨੇ ਥੋੜੇ ਬਾਹਰ ਹੋ ਸਕਦੇ ਆ ਵੱਡੇ ਨੇ ਤਾਂ ਕੰਨ ਵੀ ਦਿਖਾਈ ਦਿੰਦਾ ਸੀ ਜਿਹਦੇ ਕਰਕੇ ਪ੍ਰੋਬਲਮ ਹੁੰਦੀ ਸੀ ਇਸ ਕਰਕੇ ਆਪਾਂ ਇਹ ਨਵਾਂ ਤਰੀਕਾ ਲੱਭਿਆ ਕਿ ਜਿਹੜਾ ਆਪਾਂ ਬੇਸ ਬਣਨਾ ਆਪਾਂ ਕੇਸ ਕੀ ਵਾਲਾ ਬੇਸ ਬਣਨੀ ਹੈ ਫਲਾਵਰਟ ਵਾਲੀ ਪੱਗ ਦੇ ਲਈ ਤੇ ਇਹਦੇ ਨਾਲ ਕੀ ਹੈ ਇੱਕ ਤਾਂ ਆਪਾਂ ਨੂੰ ਕੋਈ ਗੱਠ ਨਹੀਂ ਮਾਰਨੀ ਪਊਗੀ ਬੈਕ ਸਾਈਡ ਤੇ ਨਾ ਆਪਣਾ ਸਿਰ ਦੁਖੂ ਹੋਊਗਾ ਉਹ ਕਾਰਨ ਆਪਣਾ ਜਿਹੜਾ ਬਿਲਕੁਲ ਝੱਕਿਆ ਜਾਊਗਾ ਤੇ ਜਿਹੜਾ ਆਪਣਾ ਬੇਸ ਵਿੱਚ ਪਹਿਲਾਂ ਹੀ ਬੇਸ ਦੇ ਵਿੱਚ ਪਾ ਜਾਣਾ ਉੱਤੇ ਆਪਾਂ ਜਿੰਨੇ ਮਰਜ਼ੀ ਲੜ ਲਗਾ ਲਈਏ ਆਪਣਾ ਜਿਹੜਾ ਵੇਸ ਆ ਉਹ ਜਿਹੜਾ ਕਪੜਾ ਪਾਇਆ ਉਹ ਹਿੱਲੂਗਾ ਨਹੀਂ ਤੇ ਆਪਣੀ ਜਿਹੜੀ ਚਾਹੇ ਆਪਾਂ ਉੱਤੇ 3D ਪੇਚ ਵਾਲੀ ਪੱਗ ਬਣ ਲਈ ਚਾਹ ਵਟਾਣੀ ਵਾਲੀ ਤੇ ਜਿਹੜੀ ਫਲਾਬਟਾ ਪੂਰੀ ਬਿਲਕੁਲ ਬਰਾਬਰ ਆਊਗੀ ਕਿਸੇ ਪਾਸਿਓਂ ਵੱਧ ਘੱਟ ਸ਼ੇਪ ਦੇ ਵਿੱਚ ਨਹੀਂ ਹੋਊਗਾ ਤੇ ਜਿਹੜਾ ਕੱਪੜਾ ਤੁਸੀਂ ਲੈਫਟ ਸਾਈਡ ਤੇ ਪਾਇਓ ਤੁਸੀਂ ਰਾਈਟ ਸਾਈਡ ਤੇ ਪਾ ਸਕਦੇ ਹੋ ਪਰ ਇੱਕ ਗੱਲ ਦਾ ਖਿਆਲ ਰੱਖਿਓ ਲੋਡ ਮੁਤਾਬਕ ਪਾਉਣਾ ਤੇ ਹਮੇਸ਼ਾ ਲੈਫਟ ਸਾਈਡ ਤੋਂ ਰਾਈਟ ਸਾਈਡ ਜਿਹੜਾ ਕੱਪੜਾ ਪੜਾ ਘੱਟ ਪਾਉਣਾ ਤੇ ਪੱਗ ਦੀ ਆਪਾਂ ਸਟਾਰਟਿੰਗ ਕਰਨ ਲੱਗਿਆਂ ਇਹ ਜਿਹੜੀ ਪੱਗ ਆ ਇਹਨੂੰ ਆਪਾਂ ਸੁੱਕੀ ਵੀ ਬਣ ਸਕਦੀ ਹੈ ਕਿ ਰੂਬੀਆ ਕੱਪੜਾ ਭਾਰੀ ਹੁੰਦਾ ਰੂਬੀਆ ਵੈਲ ਤੇ ਰੂਬੀਆ ਵੈਲ ਕੈਮੀਕਲ ਦੇ ਵਿੱਚ ਜੇਕਰ ਇਹਨੂੰ ਆਪਾਂ ਸੁੱਕੀ ਬੰਨਦੇ ਇਹਨਾਂ ਜਿਆਦਾ ਭਾਰੀ ਹੋ ਜਾਣਾ ਸੀਗਾ ਤੇ ਪੱਗ ਦੀ ਸ਼ੇਪ ਹੋਰ ਜਿਆਦਾ ਵੱਡੀ ਹੋਣੀ ਸੀ। ਇਸ ਕਰਕੇ ਜਿੰਨਾ ਵੀਰਾਂ ਦੀ ਰੂਬੀਆ ਪੱਗ 'ਚ ਸੁੱਕੀ ਬੰਨਦੇ ਆ ਸ਼ੇਪ ਜਿਆਦਾ ਵੱਡੀ ਹੋਣ ਦੀ ਆ। ਛੋਟੀ ਕਰਨਾ ਚਾਹੁੰਦੇ ਆ ਜਾਂ ਤਾਂ ਆਪਣਾ ਇਹ ਛੋਟਾ ਕਰਾਂ ਜਾਂ ਫਿਰ ਆਪਣੀ ਪੱਗ ਨੂੰ ਜਿਹੜਾ ਪਾਣੀ ਲਗਾ ਕੇ ਬਨੋ। ਜੋ ਵੀ ਲਗਾਉਂਦੇ ਆ ਥੋੜਾ ਜਿਹਾ ਪਾਣੀ ਹੋਰ ਵਧਾ ਦੇਣ। ਤੇ ਜਿਹੜਾ ਆਪਾਂ ਪਹਿਲਾਂ ਲੜ ਲਗਾਉਣਾ। ਪਹਿਲੇ ਲੜ ਨੂੰ ਜਿਹੜੇ ਆਪਾਂ ਪੂਣੀ ਦੇ ਵਿੱਚ ਜਿਹੜੇ ਆਪ ਸਭ ਨੇ ਪਹਿਲਾਂ ਦੇਖਿਆ ਕਿ ਆਪਾਂ ਜਿਹੜੇ ਲੜ ਕੱਢੇ ਸੀ ਆਪਾਂ ਪੰਜ ਲੜ ਸਟਾਰਟਿੰਗ ਤੋਂ ਕੱਢੇ ਸੀ ਉਹਨਾਂ ਪੰਜਾਂ ਨੂੰ ਆਪਾਂ ਅੱਗੇ ਲਿਆਉਣਾ ਅੱਧੇ ਇੰਚ ਤੋਂ ਵੀ ਘੱਟ ਸਪੇਸ ਦੇ ਵਿੱਚ ਆਪਾਂ ਇਹ ਜਿਹੜਾ ਪਹਿਲਾ ਲੜਾ ਉਹਦੇ ਜਿਹੜੇ ਬਾਲ ਨੇ ਉਹ ਅੱਗੇ ਕੱਢ ਕੇ ਲਾਉਣੇ ਆ ਇਹਦਾ ਆਪਾਂ ਪਟਿਆਲਾ ਸ਼ਹੀ ਪੱਗ ਦੇ ਵਿੱਚ ਰਾਈਟ ਸਾਈਡ ਤੋਂ ਲੜ ਲਿਆਉਣੇ ਆ ਬਿਲਕੁਲ ਉਸੇ ਤਰੀਕੇ ਦੇ ਨਾਲ ਲੜ ਲੱਗਣਗੇ ਹੁਣ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਤੇ ਜਿਹੜਾ ਆਪਾਂ ਦੂਸਰਾ ਲੜ ਲਗਾਇਆ ਹੈ ਇਹਦੇ ਆਪਾਂ ਪੱਲੇ ਉਹ ਕੱਟ ਲੈਣੇ ਹਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਆਪਾਂ ਇਕੱਲਾ ਇਕੱਲਾ ਜਿਹੜਾ ਆਪਾਂ ਪੋਣੀ ਦੇ ਚ ਪੱਲੇ ਸੀਗੇ ਉਹ ਆਪਾਂ ਅੱਗੇ ਲਿਆਂਦੇ ਜਾਣੇ ਆ ਇਸੇ ਪੱਗ ਦੇ ਵਿੱਚ ਤੁਹਾਨੂੰ ਦੋ ਗੱਲਾਂ ਦੱਸੂਗਾ ਇੱਕ ਵੀਡੀਓ 'ਚ ਤੁਸੀਂ ਦੋ ਸਟਾਈਲ ਸਿੱਖ ਸਕਦੇ ਹੋ ਜਿੱਦਾਂ ਕਿ ਮੈਂ ਇਹ ਲੜ ਅੱਗੇ ਲਿਆ ਰਹੇ ਹਾਂ ਜੇਕਰ ਤੁਸੀਂ ਇਹਨਾਂ ਨੂੰ ਇਕੱਲੇ ਇਕੱਲੇ ਨੂੰ ਸਫਾਈ ਕਰਦੇ ਜਾਓਗੇ ਇੱਕੋ ਜਿਹੇ ਗੈਪ ਦੇ ਨਾਲ ਲਗਾਉਂਦੇ ਜਾਓਗੇ ਬਿਲਕੁਲ ਪਲਾਨ ਕਰਕੇ ਤਾਂ ਹੀ ਤੁਹਾਡੀ ਜਿਹੜੀ ਪੱਗ ਆ ਮੈਕਸਿਮਮ ਪੇਚਾਂ ਵਾਲੀ ਬਣ ਜੂਗੀ ਪਰ ਜੇਕਰ ਤੁਸੀਂ ਸਿਰਫ ਇਹਨਾਂ ਨੂੰ ਬਿਨਾਂ ਕਿਸੇ ਮਿਹਨਤ ਤੋਂ ਬਿਨਾਂ ਸਫਾਈ ਤੋਂ ਸਿਰਫ ਅੱਗੇ ਲਿਆ ਕੇ ਲਗਾਉਂਗੇ ਤਾਂ ਹੀ ਤੁਹਾਡੀ ਜਿਹੜੀ ਆ ਪਰ ਨਵੇਂ ਤਰੀਕੇ ਨਾਲ ਵਟਾਣੀ ਪੱਗ ਦਸਣ ਲੱਗਿਆ ਉਹ ਬਣ ਜੂਗੀ ਤੇ ਜਿਨ੍ਹਾਂ ਦੇ ਸੈਂਟਰ ਦੇ ਵਿੱਚੋਂ ਬਾਲਟ ਲੈ ਰਹਿ ਜਾਂਦੇ ਨੇ ਜਿਸ ਤਰੀਕੇ ਨਾਲ ਉਹ ਬਾਜ ਦੇ ਨਾਲ ਉਹਨਾਂ ਨੂੰ ਅੰਦਰ ਵੱਲ ਨੂੰ ਮੋੜਿਆ ਉਸ ਤਰੀਕੇ ਦੇ ਨਾਲ ਤੁਸੀਂ ਕੀ ਇਹਨਾਂ ਨੂੰ ਟਾਈਟ ਕਰ ਸਕਦੇ ਹੋ ਤੇ ਜੂ ਹੁਣ ਤੁਸੀਂ ਮੇਰੇ ਹੱਥ ਦੇ ਵਿੱਚ ਦੇਖ ਰਹੇ ਹੋ ਇਹ ਹੈਗੀ ਹੈ ਜੀ ਸੂਈ ਚੀਜ਼ਾਂ ਨਾਲ ਆਪਾਂ ਸਟੀਚਿੰਗ ਦਾ ਕੰਮ ਲੈਣੇ ਆ ਸ਼ਰਟਾਂ ਦੇ ਆਪਾਂ ਬਟਨ ਵਗੈਰਾ ਲਗਾਉਣੇ ਆ ਹੋਵਲੀ ਸੂਈ ਆ ਇਹ ਦੋ ਟਾਈਪ ਦੀਆਂ ਆਉਂਦੀਆਂ ਨੇ ਇੱਕ ਛੋਟੀ ਹੁੰਦੀ ਐ ਇੱਕ ਥੋੜੀ ਵੱਡੀ ਹੁੰਦੀ ਐ ਆਪਾਂ ਥੋੜੀ ਵੱਡੀ ਵਾਲੀ ਵਰਤੀ ਐ ਕਿਉਂਕਿ ਹੱਥ ਦੇ ਵਿੱਚ ਫੜਨੀ ਆਸਾਨ ਤੇ ਆਪਾਂ ਕੀ ਕਰਨਾ ਜਿਹੜੇ ਆਪਾਂ ਬਲ ਅੱਗੇ ਲੈ ਆ ਕੇ ਪੱਲੇ ਕੱਢੇ ਸੀ ਪੂਣੀ ਜੋ ਉਨ੍ਹਾਂ ਦੇ ਉੱਪਰ ਹਲਕਾ-ਹਲਕੀ ਫੇਰਨੀਆ ਤਾਂ ਕਿ ਉਹ ਇੱਕ ਦੂਜੇ ਦੇ ਵਿੱਚ ਇਕੱਠੇ ਹੋ ਜਾਣ ਇਕੱਠੇ ਹੋਣਗੇ ਉਹ ਸੰਗਣੇ ਹੋਣਗੇ ਤੇ ਸੰਗਣੇ ਹੋਣ ਦੇ ਨਾਲ ਕੀ ਆ ਉਹ ਹੋਰ ਜ਼ਿਆਦਾ ਸੋਹਣੇ ਲੱਗਣਗੇ ਤੇ ਜਦੋਂ ਇਹ ਪੱਗ ਇਹ ਹੀ ਤੁਸੀਂ ਸਾਰੇ ਸਟੈਪ ਪੂਰੀ ਪੱਗ ਦੇ ਵਿੱਚ ਲਾਹਰਾਂਗੇ ਜਦੋਂ ਤੁਹਾਡੀ ਪੱਗ ਸਜ ਕੇ ਤਿਆਰ ਹੋਊਗੀ ਦੇਖਣ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਲੱਗੂਗੀ ਇਹ ਵਾਲੀ ਇਤਾਂ ਦੇ ਬੱਟੇ ਵਾਲੀ ਪੱਗ ਤੁਸੀਂ ਕਿਤੇ ਵੀ ਬਨਣਗੇ ਜਾਓਗੇ ਤੁਸੀਂ ਖੇਚ ਦਾ ਕੇਂਦਰ ਬਣੋਗੇ ਤੁਹਾਡੀ ਦਸਤਾਰ ਨੂੰ ਦੇਖ ਕੇ ਦੋ ਤਿੰਨ ਬੰਦੇ ਤਾਂ ਇੰਨੇ ਕੁ ਪ੍ਰਾਪਤ ਹੋ ਸਕਦਾ ਕਿ ਤੁਹਾਨੂੰ ਦੇਖ ਕੇ ਦਸਤਾਰ ਸਜਾਉਣ ਲੱਗਣ ਕਿਉਂਕਿ ਜਵਾਨਾ ਟ੍ਰੈਂਡ ਦੇ ਹਿਸਾਬ ਨਾਲ ਚੱਲਦਾ ਅੱਜ ਕੱਲ ਜਿਆਦਾ ਵੱਟਾਂ ਲਈ ਪੱਗ ਦਾ ਟ੍ਰੈਂਡ ਆ ਤੇ ਕਿਉਂ ਨਾ ਇਹ ਵਾਲੇ ਟ੍ਰੈਂਡਰ ਨੂੰ ਹੋਰ ਵਧੀਆ ਤਰੀਕੇ ਨਾਲ ਆਪਾਂ ਸਜਾ ਕੇ ਉਹਨਾਂ ਵੀਰਾਂ ਨੂੰ ਇਸ ਪਾਸੇ ਲਿਆ ਸਕੀਏ ਜੋ ਦਸਤਾਰ ਨਹੀਂ ਸਜਾਉਂਦੇ ਅਗਲਾ ਲੜ ਜਿਹੜਾ ਆਪਾਂ ਪਹਿਲਾ ਲੜ ਲਗਾਇਆ ਉਹਦੇ ਬਲਕੋਰ ਉੱਪਰ ਆ ਜੂਗਾ ਤੇ ਇਹਦਾ ਤੁਸੀਂ ਹੁਣ ਸੈਂਟਰ ਵਾਲਾ ਪੁਆਇੰਟ ਦੇਖ ਸਕਦੇ ਹੋ ਜਿਹੜੇ ਆਪਾਂ ਲੜਨੇ ਜਿਹੜੀ ਆਪਣੀ ਸੱਜੀ ਅੱਖਾਂ ਉਹਦੇ ਬਿਲਕੁਲ ਉੱਪਰੋਂ ਦੀ ਆ ਰਹੇ ਨੇ ਜਿਵੇਂ ਜਿਵੇਂ ਪੇਚਾਂ ਦੀ ਗਿਣਤੀ ਵਧਣੀ ਆ ਜਿਵੇਂ ਹੁਣ ਤੀਸਰਾ ਪੇਚ ਆ ਉਸ ਤੋਂ ਬਾਅਦ ਚੌਥਾ ਤੇ ਪੰਜਵਾਂ ਜਦੋਂ ਛੇਵਾਂ ਆਉਣਾ ਇਹਨੇ ਅੱਗੇ ਹੁੰਦੇ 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 ਬਿਲਕੁਲ ਸੈਂਟਰ 'ਚ ਆ ਜਾਣਾ ਜਿਨ੍ਹਾਂ ਵੀ ਆਂਦਾ ਇਹ ਵਾਲਾ ਡਾਊਟ ਸੀਗਾ ਕਿ ਸੈਂਟਰ ਕਿੱਥੇ ਲਗਾਉਣਾ ਤੁਸੀਂ ਜਿਹੜਾ ਲਾੜਾ ਸੱਜੀ ਅੱਖ ਤੋਂ ਪਹਿਲਾਂ ਲਾਉਂਗੇ ਤੇ ਉਹਨੂੰ ਤੁਸੀਂ ਕਵਰ ਕਰਨ ਦੇ ਲਈ ਦੂਸਰਾ ਪੇਚ ਉਹਦੇ ਅੱਗੇ ਲਗਾਉਂਗੇ ਤੀਸਰਾ ਉਹਦੇ ਅੱਗੇ ਲਾਉਂਗੇ ਉਹਨੇ ਤੁਹਾਡੀ ਜਿਹੜੇ ਸੈਂਟਰ ਵਾਲਾ ਪੁਆਇੰਟ ਆ ਉਹਨੇ ਆਟੋਮੈਟਿਕਲੀ ਸੈਂਟਰ ਦੇ ਵਿੱਚ ਆ ਜਾਣਾ ਤੇ ਸਟਾਰਟਿੰਗ ਦੇ ਵਿੱਚੋਂ ਬਲਟ ਲੈ ਰਹਿਣਗੇ ਜੀ ਤੇ ਬਾਜ ਦੇ ਨਾਲ ਉਹਨਾਂ ਨੂੰ ਇਸ ਤਰੀਕੇ ਨਾਲ ਤੁਸੀਂ ਅੰਦਰ ਮੋੜਨਾ ਤੇ ਉਸ ਤੋਂ ਬਾਅਦ ਜਿਹੜੇ ਪੱਲੇ ਆਪਾਂ ਕੱਢੇ ਸੀ ਇਹਨਾਂ ਦੇ ਉੱਪਰ ਆਪਾਂ ਸੂਈ ਦੇ ਨਾਲ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਆਪਾਂ ਫੇਰਨਾ ਤਾਂ ਕਿ ਇਹ ਸੰਘਣੇ ਹੋ ਜਾਣ ਤੇ ਇਹਨਾਂ ਨੇ ਆਟੋਮੈਟਿਕਲੀ ਕਿਉਂਕਿ ਇਹ ਪਤਲੇ ਸ਼ੰਗਲ ਪੱਲੇ ਨੇ ਜਦੋਂ ਆਪਾਂ ਇਹਨਾਂ ਨੂੰ ਸੂਈ ਫੇਰਦੇ ਹਾਂ ਇੱਕੱਠੇ ਹੋ ਜਾਂਦੇ ਆ ਇਕੱਠੇ ਜੂ 2 ਜਾਂ 3 ਬਣ ਜਾਂਦੇ ਆ ਇੱਕ ਦੂ ਦੇ ਮਿਕਸ ਆਪਾਂ ਇਸ ਤਰੀਕੇ ਨਾਲ ਹੋ ਜਾਂਦੇ ਆ ਕਿ ਦੇਖਣ ਨੂੰ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ ਇਸ ਵੀਡੀਓ ਦੇ ਵਿੱਚ ਪੂਰੀ ਕੋਸ਼ਿਸ਼ ਕੀਤੀ ਗਈ ਆ ਕਿ ਬੇਸ ਪੱਗ ਨੂੰ ਕਿੱਲੀ ਕਿੱਦਾਂ ਕਰਨਾ ਪੂਣੀ ਕਿੱਦਾਂ ਕਰਨਾ ਤੇ ਜਿਹੜੀ ਇਹ ਪੱਗ ਬੰਨਣੀ ਕਿਵੇਂ ਆ ਬੰਨਣ ਦੇ ਦੌਰਾਨ ਕੀ ਕੀ ਗੱਲਾਂ ਦਾ ਖਿਆਲ ਰੱਖਣਾ ਤੇ ਬਨਣ ਦੇ ਦੌਰਾਨ ਕੀ ਕੀ ਈੜੀਆਂ ਮੁਸ਼ਕਲਾਂ ਆਉਂਦੀਆਂ ਨੇ ਉਹ ਉਹਦ ਸਾਂਝੀਆਂ ਕੀਤੀਆਂ ਨੇ ਤੇ ਉਹ ਮੁਸ਼ਕਲਾਂ ਦੇ ਨਾਲ ਦੇ ਨਾਲ ਹੱਲ ਦੱਸੇ ਨੇ ਇਸ ਤੋਂ ਇਲਾਵਾ ਜੋ ਗੱਲਾਂ ਦੱਸੀਆਂ ਜਾਂਦੀਆਂ ਨੇ ਇਸ ਵੀਡੀਓ ਦੇ ਵਿੱਚ ਨਹੀਂ ਤੁਸੀਂ ਕੋਈ ਵੀ ਦਸਤਾਰ ਬੋਲੋਗੇ 100 ਚੋਂ ਤੁਹਾਨੂੰ 60% ਉਹ ਟਿਪਸ ਨੇ ਉਹ ਤੁਹਾਨੂੰ ਕੰਮ ਆਉਣਗੇ ਜੇਕਰ ਤੁਸੀਂ ਧਿਆਨ ਦੇ ਨਾਲ ਸੁਣੇ ਹੋਗੇ ਦੂਸਰੀ ਗੱਲ ਬਨਣੀ ਉਦੋਂ ਆਣੀ ਆ ਇੰਪਰੂਵਮੈਂਟ ਉਦੋਂ ਆਣੀ ਆ ਜਦੋਂ ਤੁਸੀਂ ਪ੍ਰੈਕਟਿਸ ਕਰੋਗੇ ਬਹੁਤ ਵੀਰ ਪੁੱਛਦੇ ਆ ਕਿ ਉਹਨਾਂ ਦੀ ਪੱਗ ਚ ਇੰਪਰੂਵਮੈਂਟ ਨਹੀਂ ਹੋ ਰਹੀ ਵੀਡੀਓ ਦੇਖਦੇ ਆ ਵੀਡੀਓ ਦੇਖਣ ਨਾਲ ਨਹੀਂ ਕੁਝ ਹੋਣਾ ਤੁਸੀਂ ਮੈਂ ਨਹੀਂ ਕਹਦਾ ਮੇਰੀ ਵੀਡੀਓ ਦੇਖੋ ਤੁਸੀਂ ਕਿਸੇ ਦੀ YouTube ਤੇ ਵੀਡੀਓ ਦੇਖੋ ਵੀਡੀਓ ਦੇਖ ਕੇ ਉਹ ਗੱਲ ਸਮਝੋ ਆਪਣੀ ਭਗ ਆਪ ਬਨਣ ਉਸ ਤੋਂ ਬਾਅਦ ਜਦੋਂ ਤੁਸੀਂ ਬਨੋਗੇ ਜੇ ਤੁਸੀਂ ਗਲਤ ਕਰੋਗੇ ਜੋ ਚੀਜ਼ ਤੁਹਾਨੂੰ ਨਹੀਂ ਹੋਊਗੀ ਤੁਸੀਂ ਕਿਸੇ ਦੀ ਵੀ ਵੀਡੀਓ ਖੋਲੋ ਵੀਡੀਓ ਤੁਸੀਂ ਇੱਕ ਬਨਣ ਦਾ ਢੰਗ ਦੇਖੋ ਉਹਦੇ ਬੋਲਣ ਦਾ ਢੰਗ ਦੇਖੋ ਕੀ ਕਹਿ ਰਿਹਾ ਕਿਹੜੀ ਗੱਲ ਤੇ ਫੋਕਸ ਕਰ ਰਿਹਾ ਉੱਥੇ ਤੁਸੀਂ ਦੇਖੋ ਐਗਜ਼ਾਮਪਲ ਦੇ ਤੌਰ ਤੇ ਤੁਹਾਡਾ ਤੀਸਰਾ ਲੜਨੀ ਸੈਟ ਆ ਰਿਹਾ ਕਿਸੇ ਵੀ ਤੁਸੀਂ ਵੀਡੀਓ ਖੋਲੋ ਤੀਸਰੇ ਲੜ ਤੇ ਆਓ ਦੇਖੋ ਕਿੱਦਾਂ ਮੋੜਦਾ ਫਿਰ ਤੁਹਾਨੂੰ ਆਪਣਿਆ ਬਜ਼ਾਰੂ ਹੋਊਗਾ ਕਿ ਮੈਂ ਇਦਾਂ ਮੋੜ ਦਾ ਸਾਹਮਣੇ ਵਾਲਾ ਉਦਾਂ ਮੋੜਦਾ ਫਿਰ ਤੁਸੀਂ ਉਦਾਂ ਕਰਕੇ ਦੇਖੋਗੇ ਹੋ ਸਕਦਾ 100 ਚੋਂ 99% ਕਿ ਤੁਹਾਡਾ ਉਸ ਤਰੀਕੇ ਦੇ ਨਾਲ ਜੋ ਵੀਡੀਓ ਵਾਲਾ ਦੱਸ ਰਿਹਾ ਤੁਹਾਡਾ ਲੜ ਸਹੀ ਲੱਗ ਜਵੇ ਕਹਿਣ ਤੋਂ ਭਾਵ ਜਦੋਂ ਜਿੰਨਾ ਚਿਰ ਤੁਸੀਂ ਆਪ ਪ੍ਰੈਕਟਿਸ ਨਹੀਂ ਕਰਦੇ ਤੁਹਾਨੂੰ ਨੁਕਸ ਦਾ ਨਹੀਂ ਪਤਾ ਲੱਗਣਾ ਕਿੱਥੇ ਗਲਤੀ ਕਰ ਰਹੇ ਹੋ ਜਦੋਂ ਤੁਸੀਂ ਆਪ ਬਨੋਗੇ ਤੁਹਾਨੂੰ ਪਤਾ ਲੱਗੂਗਾ ਕਿ ਹਾਂ ਇਹ ਬੰਦਾ ਇਦਾਂ ਕਰ ਰਿਹਾ ਤਾਂ ਮੈਂ ਇਦਾਂ ਕਰਦਾ ਇੱਥੇ ਸਹੀ ਕਰਨ ਦੀ ਲੋੜ ਆ ਉਦੋਂ ਇੰਪਰੂਵਮੈਂਟ ਹੋਣੀ ਆ ਇੱਕ ਵਾਰ ਤੁਸੀਂ ਉਹਨੂੰ ਸਹੀ ਕਰੋਗੇ ਐਗਜ਼ਾਮਪਲ ਦੇ ਤੌਰ ਤੇ ਤੁਸੀਂ ਰੋਜ਼ਾਨਾ ਰੁਟੀਨ 10 ਦਿਨ ਬੱਗ ਬਨੋਗੇ 10 ਪਹਿਲੇ ਦਿਨ ਤੋਂ ਤੇ 10ਵੇਂ ਦਿਨ ਦੇ ਵਿੱਚ ਤੁਹਾਨੂੰ ਆਪਣੇ ਆਪ ਇੰਪਰੂਵਮੈਂਟ ਦਿਖੂਗੀ ਤੇ ਜਿਹੜੇ ਆਪਣੇ ਰਾਈਟ ਸਾਈਡ ਵਾਲੇ ਸੱਜੇ ਪਾਸੇ ਵਾਲੇ ਉੱਪਰਲੇ ਲੜਨੇ ਇਹ ਆਪਾਂ ਪੂਰੇ نیچے ਤੱਕ ਖੋਲ ਕੇ ਨਹੀਂ ਲਿਆਂਦੇ ਪੱਗ ਦੀ ਸ਼ੇਪ ਨੂੰ ਆਪਾਂ ਸੈਮੀ ਪਟਿਆਲਾ ਸ਼ਾਹੀ ਦੇ ਵਿੱਚ ਰੱਖੀ ਆ ਜਿੱਦਾਂ ਆਪਾਂ 3D ਪੇਚਾਣੀ ਅਮਰਸ਼ਾ ਸ਼ਾਹੀ ਪੱਗ ਬੰਨਦੇ ਆ ਜ਼ਿਆਦਾਤਰ ਉਹ ਵਾਲੀ ਪੱਗ ਆਪਾਂ ਸੈਮੀ ਪਟਿਆਲਾ ਜਿਵੇਂ ਬੰਨਦੇ ਆ ਕਿਉਂਕਿ ਸਾਈਡ ਤੇ ਆਪਾਂ ਕੱਪੜਾ ਵਾ ਕੇ ਉਹਨੂੰ ਫੋਲਡ ਵੀ ਕਰਕੇ ਇੱਕ ਸਾਈਡ ਨੂੰ ਕੱਢਦੇ ਆ 90% ਕੀ ਆ ਜਿਆਦਾ ਉੱਪਰ ਤੱਕ ਜਿਹੜੀ ਪੱਗ ਨੂੰ ਆਪਾਂ ਨਹੀਂ ਘਮਾਉਂਦੇ ਇਹ ਜਿਹੜੀ ਪੱਗ ਹੈ ਇਹਨੂੰ ਵੀ ਆਪਾਂ ਇਸੇ ਤਰੀਕੇ ਨਾਲ ਕੀਤਾ ਹੈ ਜਿੱਦਾਂ ਅ ਤਰਸੇਮ ਜਸੜ ਸਟਾਈਲ ਆ ਉਹਦੇ ਵਿੱਚ ਪੱਗ ਦਾ ਪੰਜਵਾਂ ਛੇਵਾਂ ਲੜੂ ਉੱਪਰ ਤੱਕ ਘੁੰਮੇ ਹੁੰਦਾ ਉਹਦੇ ਵਿੱਚ ਤੁਸੀਂ ਇਹ ਬਣ ਸਕਦੇ ਹੋ ਪਰ ਉਹਦੇ ਵਿੱਚ ਵੀਡੀਓ ਬਣਾਉਣ ਤੋਂ ਪਹਿਲਾਂ ਉਹ ਪੱਗ ਬਣ ਕੇ ਦੇਖੀ ਸੀ ਕਿ ਮੈਂ ਛੇਪ ਜਿਆਦਾ ਉੱਪੇ ਤੱਕ ਘੁੰਮੇ ਹੋਣ ਕਰਕੇ ਜਿਹੜੇ ਇਹ ਵੱਟ ਨੇ ਇਹਨਾਂ ਤੇ ਉਨੀ ਗਰੇਸ ਨਹੀਂ ਪੈਂਦੀ ਜਿੰਨੀ ਸੈਮੀ ਪਟਿਆਲਾ 'ਚ ਪੈਂਦੀ ਕਿਉਂਕਿ ਇਹਦੀ ਸ਼ੇਪ ਉੱਪਰ ਤੱਕ ਨਹੀਂ ਘੁੰਮੀ ਹੁੰਦੀ ਬਿਲਕੁਲ ਖੜੀ-ਖੜੀ ਰਹਿੰਦੀ ਹੈ ਇੱਕ ਸਾਈਡ ਨੂੰ ਤੇ ਜਿਹੜੇ ਵੱਲ ਨੇ ਉਹਨਾਂ ਦਾ ਥਿਊ ਬਹੁਤ ਵਧੀਆ ਆਉਂਦਾ ਜਿਹੜੇ ਵੀਰ ਕਹਿੰਦੇ ਆ ਕਿ ਉਹਨਾਂ ਦੀ ਫੋਟੋ ਨਹੀਂ ਵਧੀਆ ਆਉਂਦੀ ਪੱਗ ਦੇ ਵਿੱਚ ਇਹ ਵਾਲੀ ਪੱਗ ਦੇ ਵਿੱਚ ਤੁਸੀਂ ਕਿਸੇ ਵੀ ਐਂਗਲ ਤੋਂ ਫੋਟੋ ਕਰੋਗੇ ਤੁਹਾਡੀ ਫੋਟੋ ਵਧੀਆ ਹੋਊਗੀ ਕਿਉਂਕਿ ਜਦੋਂ ਸੈਮੀ ਵਿੱਚ ਬੰਨਦੇ ਆਪਾਂ ਆਪਾਂ ਉੱਪਰਲੇ ਲੜਾ ਨੂੰ ਜ਼ਿਆਦਾ ਮੋੜਦੇ ਆਂ ਜ਼ਿਆਦਾ ਦੂਰੀਵਾਰ ਹੱਥ ਫੇਰਨਾ ਪੈਂਦਾ ਕਿਉਂਕਿ ਲੜ ਆਪਾਂ ਬਿਲਕੁਲ ਨਾਲ ਨਾਲ ਟਕਾਉਣੇ ਆ ਜਦੋਂ ਜ਼ਿਆਦਾ ਹੱਥ ਨੂੰ ਮੋੜਦੇ ਆਂ ਤਾਂ ਸ਼ੇਪ ਬਹੁਤ ਵਧੀਆ ਪ੍ਰੋਪਰ ਤਰੀਕੇ ਨਾਲ ਆਉਂਦੀ ਆ ਆਬੀਅਸਲੀ ਜਿਹੜੀ ਫੋਟੋ ਵੀ ਹੋਣੀ ਹੋ ਕਿਉਂਕਿ ਜੋ ਪੱਗ ਦੀ ਸ਼ੇਪ ਵਧੀਆ ਚਿਹਰੇ ਦੇ ਅਕੋਰਡਿੰਗ ਉਹਦਾ ਸਾਈਜ਼ ਆਪਾਂ ਰੱਖਿਆ ਹੋਇਆ ਆਪਣੀ ਫੋਟੋ ਵਧੀਆ ਆਊਗੀ ਵੀਡੀਓ ਦੇ ਸ਼ੁਰੂ ਹੋਣ ਤੇ ਵੀ ਦੱਸਿਆ ਸੀ ਕਿ ਇਹਦੇ ਵਿੱਚ ਜਿਹੜਾ ਤੁਹਾਡਾ ਲਾਸਟ ਲੜ ਹੋਊਗਾ ਉਹਨੂੰ ਤੁਸੀਂ ਬਿਲਕੁਲ ਸਿੱਧਾ ਵੀ ਲਗਾ ਸਕਦੇ ਹੋ ਚੌੜਾ ਪੂਰਾ ਤੇ ਜਿੱਥੋਂ ਆਪਾਂ ਗਲਗੀ ਵਾਲਾ ਲੜ ਮੋੜਦੇ ਆ ਉੱਥੇ ਆ ਕੇ ਉਹਦੀ ਚੜਾਈ ਘਟਾ ਕੇ ਵੀ ਸਿੱਧਾ ਲਗਾ ਸਕਦੇ ਹਾਂ ਤੇ ਇਹ ਵਾਲੇ ਜਿਹੜਾ ਲਾਸਟ ਲੜਾ ਇਹਨੂੰ ਤੁਸੀਂ ਮੋੜ ਕੇ ਵੀ ਲਗਾ ਸਕਦੇ ਹੋ ਤੇ ਇੱਕ ਗੱਲ ਦਾ ਖਿਆਲ ਰੱਖਿਓ ਜੇਕਰ ਤੁਸੀਂ ਲੜ ਸਿੱਧਾ ਲਗਾਉਂਗੇ ਤਾਂ ਜਿਹੜਾ ਤੁਹਾਡਾ ਛੇਮਾ ਪੇਚ ਹੋਊਗਾ ਲੈਫਟ ਸਾਈਡ ਤੋਂ ਇੱਕ ਆਪਾਂ ਵੱਟ ਪਾਉਨੇ ਆ ਤੇ ਛੇਮਾ ਜਿਹੜਾ ਪੇਚ ਹੋ ਉਹ ਤੁਸੀਂ ਵੱਟਾਂ ਵਾਲਾ ਲਗਾਓ ਜੇਕਰ ਤੁਸੀਂ ਲਾਸਟ ਲੜ ਸਿੱਧਾ ਵੱਟਾਂ ਵਾਲਾ ਲਗਾਉਣਾ ਜਿੱਦਾਂ ਹੁਣ ਵੀਡੀਓ ਤੁਸੀਂ ਦੇਖ ਰਹੇ ਹੋ ਇਹ ਵਾਲਾ ਜਿਹੜਾ ਲਾੜਾ ਛੇਵਾ ਪੀਚ ਜਿਹਦੇ ਆਪਾਂ ਬਲ ਪਾਉਨੇ ਆ ਉਹ ਮੈਂ ਸਾਫ ਲਗਾਇਆ ਕਿਉਂਕਿ ਜਿਹੜਾ ਮੇਰਾ ਕਲਗੀ ਵਾਲਾ ਲੜ ਸੀਗਾ ਉਹ ਮੈਂ ਮੋੜ ਕੇ ਲਗਾਉਣਾ ਉਹਨੂੰ ਤੁਸੀਂ ਸਾਫ ਵੀ ਲਗਾ ਸਕਦੇ ਹੋ ਅਗਰ ਤੁਹਾਡਾ ਛੇਵਾ ਪੀਚ ਤੁਸੀਂ ਸਾਫ ਲਗਾਇਆ ਹੋਇਆ ਪਰ ਇਧਰਲੀ ਸਾਈਡ ਵੱਟਨੇ ਤੇ ਲਾਸਟ ਲੜ ਤੁਸੀਂ ਵੱਟਾ ਵਾਲਾ ਲਗਾਓ ਜਿਆਦਾ ਸੋਹਣਾ ਲੱਗੂਗਾ ਕਲਗੀ ਵਾਲਾ ਲੜ ਮੋੜ ਕੇ ਲਗਾਉਗੇ ਤਾਂ ਜਿਹੜਾ ਛੇਵਾ ਪੀਚ ਸਾਫ ਰੱਖਿਓ ਪੰਜਵਾਂ ਪੀਚ ਜਿਹੜੇ ਪੰਜ ਪੀਚ ਵਾਲੇ ਬੰਨਦੇ ਉਹ ਪੰਜਵਾਂ ਪੀਚ ਰੱਖ ਸਕਦੇ ਆ 6 ਪੀਚਾਂ ਵਾਲੇ 6ਵਾਂ ਕੁਝ ਵੀਰ 7 ਲੜ ਵਾਲੀ ਬੱਗ ਵੀ ਬੰਨਦੇ ਆ ਵੱਡੀ ਬੱਗ ਬੰਨਦੇ ਆ ਤਾਂ ਉਹ ਜਿਹੜਾ ਆਪਣਾ ਯਾਨੀ ਕਿ ਇਹਨ ਤੋਂ ਪਹਿਪ Last ਲੜ ਤੋਂ ਪਹਿਲਾਂ ਵਾਲਾ ਜਿਹੜਾ ਲੜੂ ਜਿਹੜਾ ਆਪਾਂ ਪੀਚ ਵਜੋਂ ਲਾਉਨੇ ਆ ਉਹ ਤੁਸੀਂ ਸਾਫ਼ ਲਗਾ ਸਕਦੇ ਹੋ ਅਗਰ ਤੁਸੀਂ ਬੱਟਾਂ ਵਾਲਾ ਲਗਾਉਂਗੇ ਤਾਂ Last ਲੜ ਤੁਸੀਂ ਆਪਣਾ ਸਿੱਧਾ ਲਗਾ ਸਕਦੇ ਹੋ Last ਲੜ ਤੋਂ ਪਹਿਲਾਂ ਆਪਣੀ ਤੁਸੀਂ ਪੱਗ ਦਾ ਟੱਚ ਤੁਸੀਂ ਦੇਖ ਸਕਦੇ ਹੋ ਜਿਹੜੇ ਲੈਫਟ ਸਾਈਡ ਤੇ ਵੱਟ ਪਏ ਹਨ ਤੇ ਲਾਸਟ ਲੜ ਦੇ ਵਿੱਚ ਵੱਟ ਨੇ ਇਹਨਾਂ ਦੀ ਗ੍ਰੇਜ਼ ਬਹੁਤ ਸੋਹਣੀ ਆ ਰਹੀ ਆ ਕਰਨ ਵਸ ਇੱਕ ਸੀ ਕਿ ਆਪਾਂ ਜਿਹੜਾ ਬਲ ਪਾਉਣ ਦਾ ਤੰਗ ਬਦਲਿਆ ਥੋੜਾ ਟਾਈਮ ਇਸ ਪੱਗ ਨੂੰ ਜ਼ਿਆਦਾ ਲੱਗਦਾ ਤੇ ਦੁੱਗਣੀ ਟੌਰ ਵੀ ਬਣਦੀ ਆ ਤੇ ਇੱਕ ਜਿਹੜੀ ਆਪਾਂ ਉੱਪਰ ਸੂਈ ਦੇ ਨਾਲ ਕੀਤਾ ਬਹੁਤ ਵੀਰਾਂ ਦੇ ਡਾਊਟ ਹੋਊਗਾ ਕਿ ਸੂਈ ਨਾਲ ਪੱਗ ਫਟ ਜੂਗੀ ਜਾਂ ਕੁਝ ਵੀ देखो ओदे नाल ਪੱਗ ਬਿਲਕੁਲ ਨਹੀਂ ਫਟੂ ਕਿਉਂਕਿ ਜੇਕਰ ਆਪਾਂ ਇੱਕ ਪੱਲੇ ਚੋਂ ਹੀ ਪੱਟ ਕੱਢ ਕੇ ਧੱਕੇ ਨਾਲ ਆਪਾਂ ਉਹਨੂੰ ਸੂਈ ਨੂੰ ਫੇਰੀਏ ਫਿਰ ਹੋ ਸਕਦਾ ਕੋਈ ਕੋਈ ਥ੍ਰੈਡ ਖਿੱਚਿਆ ਜਾ ਸਕਦਾ ਪਰ ਆਪਾਂ ਕੀ ਕੀਤਾ ਕੱਲਾ ਕੱਲਾ ਇੱਕ ਇੱਕ ਪੱਲਾ ਖੋਲਿਆ ਤੇ ਉਹਦੇ ਤੇ ਜਦੋਂ ਸੂਈ ਕਰਦੇ ਉਹ ਸਲਿੱਪ ਹੁੰਦੀ ਹੈ ਤੇ ਪੱਗ ਨਹੀਂ ਫਟਦੀ ਫਿਰ ਵੀ ਜੋ ਵੀ ਇਹ ਟ੍ਰਿਕ ਅਪਣਾਉਣਗੇ ਥੋੜਾ ਧਿਆਨ ਦੇ ਨਾਲ ਹੌਲੀ ਹੌਲੀ ਕਿਉਂਕਿ ਤੁਸੀਂ ਹੈਪਚੁਅਲ ਨਹੀਂ ਹੈਗੇ ਇਹ ਵਾਲੇ ਸਟਾਈਲ ਨੂੰ ਬੰਨਣ ਨੂੰ ਸਟਾਰਟਿੰਗ ਚ ਪ੍ਰੈਕਟਿਸ ਤਾਂ ਤੁਸੀਂ ਕੋਈ ਵੀ ਤੁਸੀਂ ਪੁਰਾਣੀ ਪੱਗ ਤੇ ਪਹਿਲਾਂ ਇਹ ਪ੍ਰੈਕਟਿਸ ਕਰਕੇ ਦੇਖਿਓ ਤੇ ਇੱਕ ਅੱਧੀ ਵਾਰ ਬੰਨ੍ਹ ਲਈ ਤੁਹਾਨੂੰ ਆਈਡੀਆ ਹੋ ਜਾਣਾ ਕਿ ਤੁਸੀਂ ਕਿਸ ਤਰੀਕੇ ਨਾਲ ਆਪਣਾ ਹੱਥ ਚਲਾਉਣਾ ਤੇ ਇਹ ਤੁਹਾਨੂੰ ਜਜਮੈਂਟ ਹੋ ਜੀ ਤੁਸੀਂ ਆਪਣੀ ਕਿਸੇ ਵੀ ਪੱਗ ਤੇ ਉਹ ਬੰਨ੍ਹ ਸਕਦੇ ਹੋ ਤੇ ਜਿਹੜੇ ਵੀ ਰ ਚੈਨਲ ਤੇ ਨਿਊ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਸਾਰਿਆਂ ਤੋਂ ਪਹਿਲਾਂ ਮਿਲ ਜAVE ਤੇ ਜਿਹੜੇ ਵੀ ਵੀਡੀਓ ਦੇਖ ਰਹੇ ਨੇ ਜੇਕਰ ਵੀਡੀਓ ਜਿਹੜੀ ਬਣ ਕੇ ਆਪਾਂ ਅੱਗੇ ਦਿਖਾਈ ਆ ਉਹਦਾ ਤਰੀਕਾ ਪਸੰਦ ਆਇਆ ਅੱਗ ਵਧੀਆ ਲੱਗੀ ਜੋ ਬੋਲ ਕੇ ਐਕਸਪਲੇਨ ਕੀਤਾ ਉਹ ਟੰਗ ਸੌਖਾ ਲੱਗਿਆ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਜੀ ਨਾਲ ਤੁਸੀਂ ਆਪਣਾ ਕੋਈ ਕਮੈਂਟ ਦੇ ਸਕਦੇ ਹੋ ਵੀਡੀਓ ਰਿਗਾਰਡਿੰਗ ਨਹੀਂ ਵਧੀਆ ਲੱਗੀ ਕੋਈ ਫੀਡਬੈਕ ਦੇਣਾ ਚਾਹੋ ਉਹ ਦੇ ਸਕਦੇ ਹੋ ਤੇ ਬਾਕੀ ਰਿਕੁਐਸਟਾਂ ਜੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜਿਹੜੇ ਵੀਰ ਸ਼ੇਅਰ ਕਰਦੇ ਆ ਕਾਫੀ ਵੀਰ WhatsApp ਗਰੁੱਪਾਂ 'ਚ ਸ਼ੇਅਰ ਕਰਕੇ ਸਕਰੀਨਸ਼ਾਟ ਭੇਜਦੇ ਆ Instagram 'ਤੇ ਜਾਂ ਕੁਝ WhatsApp ਦੇ ਮੇਰੇ ਵੀਰ ਐਡ ਨੇ ਖਾਸ ਤੌਰ 'ਤੇ ਸ਼ੁਰੂ ਤੋਂ ਹੀ ਜਿੱਦਾਂ ਆਪਾਂ ਵੀਡੀਓ ਪਾਉਣ ਲੱਗਿਆ ਸਪੋਰਟ ਕਰਦੇ ਆ ਉਹਨਾਂ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਜਿਹੜੇ ਵੀਰ ਅੱਗੋਂ ਵੀ ਸ਼ੇਅਰ ਕਰਦੇ ਆ ਤੇ ਉਹਨਾਂ ਦਾ ਆਪਾਂ ਆਪਣੇ ਕੋਲ ਪ੍ਰੂਫ ਨਹੀਂ ਕੋਈ ਪਹੁੰਚਦਾ ਉਹਨਾਂ ਵੀਰਾਂ ਦਾ ਵੀ ਬਹੁਤ-ਬਹੁਤ ਧੰਨਵਾਦ ਆ ਕਿ ਸੱਚੇ ਦਿਲੋਂ ਸਪੋਰਟ ਕਰਦੇ ਆ